ਇਹਨਾਂ ਨੇ ਮਾਰਿਆ।
ਤੜਫੀ ਜਾਂਦਾ, ਤੂੰ ਤੜਫੀ ਜਾਂਦਾ ਫਿਰ। ਹਾਂ, ਤੂੰ
ਬਾਬਾ ਜੀ, ਮੇਰੀ ਗੱਲ ਸੁਣੋ।
ਗੱਲ ਕੋਲ ਜਾ ਕੇ
ਉਹ
ਹਾਂ,
ਮੈਂ ਕੀ ਗੱਲਬਾਤ ਹੋਈ?
ਸਾਡੇ ਬੇਟੇ ਨੂੰ ਚੁੱਕ ਲਿਆਏ ਬੁੱਧਵਾਰ ਨੂੰ। ਘਰੋਂ ਵੀ ਕੁੱਟਦੇ ਲਿਆਏ ਆਏ, ਘਰ ਵੀ ਨਾ, ਇੱਥੇ ਵੀ ਆਣ ਕੇ ਕੁੱਟਿਆ, ਚੌਂਕੀ 'ਚ ਵੀ ਕੁੱਟਿਆ। ਅੱਜ ਦਾ ਮਾਰ ਮਾਰ ਕੇ ਨਾ ਮਾਰ ਕੇ ਤੇ ਸਾਡੇ ਬੱਚੇ ਨੂੰ ਇਹਨਾਂ ਨੇ।
ਕਿਹੜਾ ਥਾਣਾ, ਕਿਹੜਾ ਇਲਾਕਾ?
ਸਾਡੀ ਨਵੀਂ ਆਬਾਦੀ ਫੈਜ਼ਪੁਰਾ।
ਥਾਣਾ ਕਿਹੜਾ?
ਇਹ ਮਜੀਠਾ ਰੋਡ ਥਾਣਾ ਪੈਂਦਾ ਵਾ।
ਪੁਲਿਸ ਨੇ ਘਰੋਂ ਚੱਕਿਆ ਸੀ ਮੁੰਡਾ?
ਘਰੋਂ ਚੱਕਿਆ ਵਾ, ਘਰੋਂ ਚੱਕਿਆ ਕਿ ਸਾਡੇ ਦੋ ਬੇਟੇ ਨਾ ਘਰੋਂ ਬਘਰ ਕੀਤੇ ਆ। ਇਹਨੂੰ ਚੁੱਕ ਲਿਆ, ਇਹਨੂੰ ਆਣ ਕੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਵਾ।
ਕਸੂਰ ਕੀ ਸੀ ਉਹਦਾ?
ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ, ਨਜਾਇਜ਼ ਚੁੱਕ ਕੇ ਲਿਆਏ ਉਹਨੂੰ।
ਜਦੋਂ ਘਰੋਂ ਚੱਕਿਆ, ਤੁਸੀਂ ਪੁੱਛਿਆ ਨਹੀਂ ਕਸੂਰ ਕੀ?
ਅਸੀਂ ਘਰ ਨਹੀਂ ਆਏ, ਅਸੀਂ ਤਾਂ ਕੋਠੀਆਂ 'ਚ ਕੰਮ ਕਰਦੇ ਹਾਂ, ਅਸੀਂ ਤਾਂ ਕੋਠੀਆਂ 'ਚ ਕੰਮ ਕਰ, ਸਾਨੂੰ ਪਤਾ ਵੀ ਨਹੀਂਗਾ ਵੀ ਚੁੱਕਿਆ। ਇਕੱਲਾ ਬੇਟਾ ਘਰ ਸੀਗਾ।
ਕਿੰਨੀ ਉਮਰ ਸੀ ਮੁੰਡੇ ਦੀ?
30 ਸਾਲ।
ਕੀ ਕੰਮ ਕਾਰ ਕਰਦਾ ਸੀ ਤੇ?
ਰੰਗ ਦਾ ਕੰਮ ਕਰਦਾ ਸੀ।
ਤੇ ਹੁਣ ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕੁਛ ਨਹੀਂ ਹਜੇ ਕਿਹਾ, ਬੰਦਾ ਇਹ ਗੱਲਬਾਤ ਕਰ।
ਤੁਹਾਨੂੰ ਕਿਹਨੇ ਕਿਹਾ ਕਿ?
ਇੱਥੋਂ ਹੀ ਫੋਨ ਗਿਆ ਵਾ, ਇੱਥੋਂ ਹੀ ਫੋਨ ਗਿਆ ਵਾ।
ਤੇ ਹੁਣ ਤੁਸੀਂ ਕੀ ਧਰਨਾ ਲਾਇਆ?
ਧਰਨਾ ਲਾਇਆ ਸੀ, ਸਾਨੂੰ ਸਾਰਿਆਂ ਨੂੰ ਇਨਸਾਫ ਚਾਹੀਦਾ ਵਾ।
ਤੁਸੀਂ ਕੀ ਲੱਗਦੇ ਹੋ?
ਮੰਮੀ ਵੀ ਉਹਦੀ।
ਮੰਮੀ।
ਹਾਂ ਹਾਂ, ਕੱਟੀ ਜਾਏਗੀ।
ਹਾਂਜੀ। ਕੀ ਨਾਮ ਤੁਹਾਡਾ?
ਉਹ ਘਰੇ। ਮੇਰਾ ਨਾਮ ਸਮੀਰ।
ਕੀ ਲੱਗਦਾ ਜੀ ਜਿਹੜੇ ਮੁੰਡੇ ਦੀ ਮੌਤ ਹੋਈ?
ਮੇਰਾ ਸਗਾ ਭਰਾ ਵਾ।
ਕੀ ਹੋਇਆ ਕੀ ਹੈ, ਦੱਸੋ।
ਹੋਇਆ ਨਾ, ਕੱਲ ਪਰਸੋਂ ਚੁੱਕ ਕੇ ਲੈ ਕੇ ਆਏ ਆ ਭਰਾ ਨੂੰ।
ਹਾਂ।
ਉਹਨਾਂ ਦੇ ਘਰਾਂ ਆਣ ਕੇ ਕੁੱਟ ਮਾਰ ਕੀਤੀ, ਇਹਨਾਂ ਪਿਸਤੌਲ ਦੇ ਬੱਟ ਵੀ ਮਾਰੇ ਉਹਦੇ ਇੱਥੇ ਆਹ ਮੁੰਡੇ ਦੇ ਅੰਦਰ ਵੜ ਕੇ ਚੀਕਾਂ ਦੀ ਆਵਾਜ਼ ਬਾਹਰ ਤੱਕ ਆਈ ਇਹਨਾਂ ਦੀਆਂ।
ਮੁੰਡੇ ਦੇ? ਅੱਛਾ।
ਤੇ ਚੌਂਕੀ ਸੁਰੱਖਿਆ ਬਣਾਈ ਰੇ ਤੇ ਮਾਰਨ ਲਈ ਬਣਾਈ ਉਹਨਾਂ ਨੇ।
ਹਾਂ ਹਾਂ ਹਾਂ। ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਮੌਤ ਹੋ ਗਈ ਹੈ?
ਸਾਨੂੰ ਸਾਨੂੰ ਉਹਦੇ ਹੈਗੇ ਭਾਈ, ਉਹਨਾਂ ਨੇ ਦੱਸਿਆ ਸੀ ਸਾਨੂੰ।
ਅੱਛਾ, ਤੇ ਹੁਣ ਅਸੀਂ
ਤੁਸੀਂ ਮਿਲੇ ਸੀ ਜਦੋਂ ਅਰੈਸਟ ਕਰਕੇ ਲੈ ਕੇ ਆਈ ਸੀ ਪੁਲਿਸ, ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ?
ਕਦੇ ਨਹੀਂ, ਨਹੀਂ ਮਿਲੇ।
ਮਿਲਣ ਨਹੀਂ
ਮਿਲਣੇ ਦਿੱਤਾ?
ਨਾ, ਨਹੀਂ ਮਿਲਣ ਨਹੀਂ ਦਿੱਤਾ।
ਦਿੱਤਾ ਜਾਂ ਮਿਲਣ ਹੀ ਨਹੀਂ ਆਏ? ਮਿਲਣ ਨਹੀਂ ਦਿੱਤਾ ਤੁਹਾਨੂੰ?
ਹਾਂ।
ਨਹੀਂ ਤੇ ਮੁੰਡੇ ਦੀ ਮੌਤ ਹੋ ਗਈ, ਹੁਣ ਇਹਦਾ ਜ਼ਿੰਮੇਵਾਰ ਕੌਣ ਹੈ?
ਪੁਲਿਸ ਹੀ ਆ, ਹੋਰ ਕਿਆ, ਹਾਂ ਥੋੜਾ ਹੋਣਾ, ਪੁਲਿਸ ਹੀ ਆ ਜ਼ਿੰਮੇਵਾਰ।
ਹਾਂ ਹਾਂ।
ਜਿਹੜੇ ਚੁੱਕ ਕੇ ਲੈ ਕੇ ਆਏ, ਕਿਹੜੇ ਕਾਰਨਾਂ 'ਚ ਚੁੱਕ ਕੇ ਲੈ ਕੇ ਆਏ, ਕੀ ਕਾਰਨ ਸੀ, ਕੀ ਪਰਚਾ ਸੀ?
ਚੁੱਕ ਕੇ ਲੈ ਗਿਆ ਜਿਹੜੇ। ਕਹਿੰਦੇ ਚਿੱਟਾ ਵੇਚਦਾ ਵਾ, ਉਹਦੇ ਵਿਚਾਰਾ ਨਸ਼ਾ ਤੱਕ ਨਹੀਂ ਕਰਦਾ।
ਉਹਨੇ ਵੇਚਿਆ ਕਦੀ ਚਿੱਟਾ?
ਨਹੀਂ, ਉਹ ਦਾਰੂ ਤੱਕ ਪੀਂਦਾ ਬਸ।
ਹੂੰ। ਹਾਂ, ਅੱਛਾ, ਕੀ ਮੰਗ ਕਰਦੇ ਇਨਸਾਫ ਦੀ, ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗ ਲਏ ਬਸ।
ਕੀ ਮੰਗ ਆ, ਮੰਗ ਦੇ ਵਿੱਚ ਕੀ ਚਾਹੁੰਦੇ ਹੋ? ਕਾਰਵਾਈ ਹੋਣੀ ਚਾਹੀਦੀ ਹੈ?
ਮੰਗ ਬਸ। ਹਾਂਜੀ।
ਕਾਰਵਾਈ ਹੋਣੀ ਚਾਹੀਦੀ ਹੈ
ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ, ਪੁਲਿਸ ਵਾਲਿਆਂ ਦੇ।
ਪੁਲਿਸ ਵਾਲੇ ਤੇ।
ਧੱਕਾ ਵੀ ਕਰਨ ਦਾ ਅੱਜ ਕੱਲ੍ਹ 100% ਧੱਕਾ ਹੁੰਦਾ ਸਾਰਿਆਂ ਨਾਲ।
ਹਾਂ,
ਕਿੰਨੇ ਦਿਨ ਹੋ ਗਏ ਉਹਨਾਂ ਨੂੰ ਇੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ, ਕਿੰਨੇ ਦਿਨਾਂ ਤੋਂ?
4 ਦਿਨ ਹੋ ਗਏ ਇਹਨਾਂ ਨੂੰ।
4 ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹੀ ਰੱਖਿਆ ਸੀ?
ਹਾਂਜੀ, ਥਾਣੇ ਦੇ ਵਿੱਚ ਆ।
ਠੀਕ ਹੈ।
ਤੇ ਥਾਣੇ ਦੇ ਅੰਦਰ ਹੀ ਮੌਤ ਹੋਈ?
ਥਾਣੇ ਦੇ ਅੰਦਰ ਹੀ ਮੌਤ ਹੋਈ।
ਬਸ ਠੀਕ। ਹਾਂਜੀ ਭੈਣ ਜੀ, ਆਪਣਾ ਨਾਮ?
ਮੇਰਾ ਨਾਮ ਸੁਨੈਣਾ ਸਰ।
ਸਾਹਮਣੇ ਦੇਖ ਕੇ। ਕੀ ਤੁਹਾਡਾ ਕੌਣ ਲੱਗਦਾ ਜਿਹਦੀ ਮੌਤ?
ਮੇਰਾ ਘਰ ਵਾਲਾ ਹੀ ਸਰ।
ਕਿੰਨੀ ਉਮਰ ਸੀ ਉਹਦੀ?
ਉਹਨਾਂ ਦੀ 30 ਸਾਲ।
ਕਿਹੜੇ ਕੇਸ 'ਚ ਪੁਲਿਸ ਲੈ ਕੇ ਆਈ?
ਸਰ, ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ, ਨਸ਼ਾ ਨਹੀਂ ਉਹ ਵੇਚਦਾ, ਉਹ ਠੀਕ ਘਰੇ ਲੰਮੇ ਪਿਆ, ਨਜਾਇਜ਼ ਚੁੱਕ ਲਿਆਏ। ਮੇਰਾ ਬੇਟਾ ਵੀ ਨਾਲ ਹੀ, ਬੇਟਾ ਇਹਦੇ ਸਾਹਮਣੇ ਕੁੱਟਦਾ ਲਿਆਏ, ਉਹਨੂੰ ਮਾਰਤਾ, ਇਹਨਾਂ ਨੇ ਮਾਰਤਾ।
ਅੱਛਾ, ਹੁਣ ਕੀ ਹੋਇਆ, ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਵਾ?
ਪਤਾ ਨਹੀਂ ਸਰ, ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ।
ਨਹੀਂ, ਅੰਦਰ ਹੀ ਹੋਈ ਥਾਣੇ ਦੇ?
ਹਾਂ, ਥਾਣੇ 'ਚ ਹੀ ਹੋਈ ਆ। ਆ ਮੇਰਾ ਬੇਟਾ ਇਹਦੇ ਸਾਹਮਣੇ ਨਜਾਇਜ਼ ਉਹਨੂੰ ਚੁੱਕ ਕੇ ਲਿਆਏ ਘਰੋਂ, ਘਰੇ ਵੀ ਕੁੱਟਿਆ, ਕੁੱਟਦੇ ਲਿਆਏ ਇੱਥੇ ਤੱਕ।
ਥਾਣੇ 'ਚ ਮੌਤ ਹੋਈ। ਮੌਤ ਦਾ ਕਦੋਂ ਪਤਾ ਲੱਗਾ ਤੁਹਾਨੂੰ?
ਮੌਤ ਦਾ ਸਾਨੂੰ ਦੱਸਿਆ 2 ਵਜੇ।
2 ਵਜੇ ਅੱਜ।
ਤੁਸੀਂ ਪਹਿਲਾਂ ਵੀ ਜਦੋਂ ਵਿੱਚ ਮਿਲਣ ਆਏ, ਕਦੇ ਉਹਨੇ ਕਿਹਾ ਵੀ ਮੈਨੂੰ ਜ਼ਿਆਦਾ ਕੁੱਟਦੇ ਆ, ਮਾਰਦੇ ਆ?
ਹਾਂਜੀ। ਹਾਂ ਸਰ, ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ, ਮੈਨੂੰ ਬਹੁਤ ਕੁੱਟਿਆ, ਮੇਰੀਆਂ ਲੱਤ ਵੀ ਤੋੜੀ ਆ, ਮੇਰਾ ਦਰਦ ਹੋਣ ਡਈ ਆ, ਮੈਨੂੰ ਦਵਾਈ ਲੈ ਦੇ।
ਕਿਹਦਾ ਨਾਮ ਲਾਉਂਦੇ ਵੀ ਕਿਹਦੇ ਮੁਲਾਜ਼ਮ?
ਸਰ, ਮੁਲਾਜ਼ਮ ਦਾ ਨਾਂ ਨਹੀਂ ਮੈਨੂੰ ਪਤਾ।
ਮਤਲਬ ਅੰਦਰ ਕੁੱਟਿਆ ਥਾਣੇ 'ਚ?
ਹਾਂ, ਅੰਦਰ ਕੁੱਟਿਆ।
ਮੈਂ ਕਿ ਇੱਕ ਹਫ਼ਤਾ ਹੋ ਗਿਆ, ਪੁਲਿਸ ਰਿਮਾਂਡ ਤੇ ਹੀ ਰੱਖਿਆ ਹੋਇਆ।
5 ਦਿਨ ਹੋ ਗਏ ਸਰ ਉਹਨੂੰ।
ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਪਹਿਲਾਂ?
ਸਰ, ਕੀਤਾ ਹੀ ਕੱਲ।
ਕੱਲ ਕੋਰਟ 'ਚ ਪੇਸ਼ ਕੀਤਾ।
ਹਾਂਜੀ, ਪਰ ਜੇਲ੍ਹ ਨਹੀਂ ਭੇਜਦੇ ਸੀ ਸਰ।
ਤੇ ਭੈਣ ਜੀ, ਜੇਲ੍ਹ ਨਹੀਂ ਭੇਜਦੇ ਪਏ ਸੀ, ਰਿਮਾਂਡ ਲਿੱਤਾ ਸੀ।
ਹਾਂਜੀ। ਹਾਂਜੀ।
ਅੱਛਾ ਭੈਣ ਜੀ, ਕਿਸ ਤਰ੍ਹਾਂ ਦੇਖਦੇ ਆ, ਥਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਪਹੁੰਚਦੇ ਆ ਤੇ ਉੱਥੇ ਹੀ ਜੇ ਬੰਦਾ ਮਰ ਜਾਵੇ ਤੇ?
ਇੱਧਰ ਵੇ।
ਸਰ, ਗਲਤ ਹੈ, ਇਨਸਾਫ ਮਿਲਣਾ ਚਾਹੀਦਾ ਵਾ।
ਹਾਂ, ਕੀ ਇਨਸਾਫ ਦੀ ਮੰਗ ਕਰਦੇ ਹੋ? ਕੀ ਮੰਗ ਕਰਦੇ, ਕਿੱਥੇ ਕਾਰਵਾਈ ਹੋਣੀ ਚਾਹੀਦੀ ਹੈ?
ਜਿਹੜੇ ਚੁੱਕ ਕੇ ਲਿਆਏ ਸਰ, ਜਿਹੜੇ ਚੁੱਕ ਕੇ ਲਿਆਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਜੇ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ, ਜੇ ਨਹੀਂ ਇਨਸਾਫ ਮਿਲਦਾ, ਕੀ ਕਰੋਗੇ?
ਕੋਈ ਨਹੀਂ, ਇੱਥੇ ਧਰਨਾ ਲਾ ਛੱਡਾਂਗੇ, ਭਾਵੇਂ 10 ਦਿਨ ਨਾ ਲਾਸ਼ ਦਾ ਸੰਸਕਾਰ ਕਰਨਾ ਪਵੇ, ਇੱਥੇ ਰਹਿਣਾ ਪਊਗਾ।
ਹੁਣ ਡੈੱਡ ਬੋਡੀ ਦੇ ਦਿੱਤੀ ਇਹਨਾਂ ਨੇ ਜਾਂ ਕੀ?
ਨਹੀਂ ਸਰ, ਅਜੇ ਤੱਕ ਨਹੀਂ ਦਿੱਤੀ।
ਕਿੱਥੇ ਰੱਖੀ ਇਹਨਾਂ ਨੇ?
ਹਾਂ, ਆਈ।
ਪਤਾ ਨਹੀਂ, ਇਹ ਵੀ ਨਹੀਂ ਦੱਸਣ ਡੇ ਅਜੇ ਤੱਕ।
ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ?
30 ਸਾਲ ਸਰ।
30 ਸਾਲ ਬਸ। ਬੱਚੇ ਕਿੰਨੇ?
ਹਾਂਜੀ, ਇੱਕ ਬੇਟਾ।
ਇੱਕ ਬੇਟਾ ਵਾ।
ਹਾਂਜੀ।
ਠੀਕ ਹੈ ਭਾਈ, ਇਹਨਾਂ ਦੀ ਗੱਲ। ਲੜਕੇ ਦੀ ਮੌਤ ਹੋਈ ਕਹਿੰਦੇ ਥਾਣੇ 'ਚ।
ਸਾਨੂੰ ਪਤਾ ਲੱਗਿਆ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾਲਾਤ ਦੇ ਵਿੱਚ ਥੋੜ੍ਹੀ ਤਬੀਅਤ ਖਰਾਬ ਹੋ ਗਈ ਸੀਗੀ। ਉਸ ਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ SHO ਸਾਹਿਬ ਤੇ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ, ਨਾਲ ਦੀ ਨਾਲ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਕਿ ਜੇਰੇ ਇਲਾਜ ਉਸ ਦੀ ਡੈਥ ਹੋ ਗਈ ਸੀਗੀ ਜੀ।
ਸਰ, ਥਾਣੇ ਦੇ ਅੰਦਰ ਹੋਈ ਹੈ ਕਿ ਜਾਂ ਹਸਪਤਾਲ ਦੇ ਵਿੱਚ
ਸਰ, ਪਰ ਪਰਿਵਾਰ ਕੇ ਵੱਲੋਂ
ਨਹੀਂ, ਇਹ ਹਸਪੀਟਲ ਦੇ ਵਿੱਚ ਹੋਈ ਸੀ when he was undergoing treatment, ਉਹਦੇ ਟਾਈਮ ਤੇ ਇਹਦੇ ਦੀ ਡੈਥ ਹੋਈ ਹੈ ਜੀ।
ਹੋਈ ਹੈ? ਹਾਂ, ਸਰ, ਇਹ ਜਿਹੜਾ ਲਿਆਂਦਾ ਸ਼ਖਸ, ਇਹ ਕਿਹੜੇ ਕੇਸ 'ਚ ਲੈ ਕੇ ਆਏ ਸੀ?
ਇਹ ਐਨਡੀ ਦੇ ਕੇਸ 'ਚ ਸੀਗਾ ਤੇ ਇਹਦੇ 'ਚ ਜਿਹੜੀ ਰਿਪੋਰਟਸ ਆਈ ਹੈਗੀਆਂ, ਉਹਦੇ 'ਚ ਵੀ ਡਾਕਟਰ ਨੇ ਕਿਹਾ ਕਿ no injury, fresh injuries found or anything.
ਹਾਂ
ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ, ਇਹਨਾਂ ਨੂੰ ਪ੍ਰੋਪਰ ਬਿਸਕਿਟ, ਚਾਹ, ਜੋ ਵੀ ਖਾਣਾ ਦੇ ਕੇ ਗਏ ਸੀ, ਇਹਨਾਂ ਨੇ ਖਾਇਆ।
ਹਾਂ।
ਇਹ ਸਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨਈਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਇਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਅੰਡਰ ਟਰੀਟਮੈਂਟ ਇਹਨਾਂ ਦੀ ਡੈਥ ਦੀ ਸੈਡ ਡਿਮਾਈਸ ਦੀ ਸਾਨੂੰ
ਸਰ, ਪਰਿਵਾਰ
ਪਰ ਵਾਈਫ ਵੱਲੋਂ ਕਿਹਾ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ, ਉਦੋਂ ਰੋ ਰਿਹਾ ਸੀ ਔਰ ਕਹਿ ਰਿਹਾ ਸੀ ਮੈਨੂੰ ਕੁੱਟਿਆ ਬਹੁਤ ਜ਼ਿਆਦਾ ਵਾ, ਮੇਰਾ ਇਲਾਜ ਕਰਵਾਓ ਇੱਥੋਂ ਕਢਾ ਕੇ।
ਮੇਰੀ ਲੱਤ ਵੀ ਤੋੜ ਦਿੱਤੀ ਹੈ।
ਐਵੇਂ ਹੈ ਕਿ ਰਾਤ ਨੂੰ ਹੀ ਸਾਡਾ ਮੈਡੀਕਲ ਇਹਦਾ ਕਰਵਾਇਆ ਸੀਗਾ and there was no fresh injury, ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ, ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਕਾਇਦਾ ਇਹਦੇ ਤੇ। ਬਾਕੀ ਤਾਂ ਦੇਖੋ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਬੈਠਦੀ, ਸਭ ਕੁਝ ਹੁੰਦਾ, ਆਫਟਰ ਪੋਸਟਮਾਰਟਮ 'ਚ ਕਲੀਅਰ ਹੋ ਹੀ ਜਾਏਗਾ, ਬਟ ਐਸੀ ਚੀਜ਼ ਕੋਈ ਹੋਈ ਨਹੀਂ ਹੈ ਟੂ ਬੀ ਓਨੈਸਟ।
ਪਰ ਬੁੱਧਵਾਰ ਦਾ ਲੈ ਕੇ ਆਏ ਸੀ ਸਰ, ਰਿਮਾਂਡ ਤੇ ਹੈਗਾ ਸੀ ਉਹ।
ਹਾਂਜੀ, ਰਿਮਾਂਡ ਤੇ ਸੀਗਾ ਜੀ। ਇਹਨੂੰ ਜੁਡੀਸ਼ੀਅਲ ਕਸਟਡੀ 'ਚ ਅਸੀਂ ਭੇਜ ਰਹੇ ਸੀਗੇ, ਉਹ ਟ੍ਰਾਂਜ਼ਿਟ ਰਿਮਾਂਡ ਤੇ ਸੀ ਇਸ ਟਾਈਮ
ਤੁਹਾਡੇ ਇੱਕ ਮੁਲਾਜ਼ਮ ਦੇ ਉੱਤੇ ਕਹਿੰਦੇ ਪਏ ਨੇ ਕਿ ਉਹਨਾਂ ਵੱਲੋਂ ਘਰੋਂ ਕੁੱਟਦੇ ਲਿਆਂਦਿਆ ਗਿਆ ਸੀ, ਸਾਡੇ ਕੋਲ ਸਾਰਾ ਪ੍ਰੂਫ ਹੈ ਇਸ ਦੀ ਗੱਲ ਕਰ।
ਜੀ। ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ, ਡਾਕਟਰ ਨੇ ਮੈਡੀਕਲ ਨੇ ਕਿਹਾ ਕਿ ਨੋ ਇੰਜਰੀਜ਼ ਵਰ ਫਾਊਂਡ। ਉਹਦੇ ਵਿੱਚ ਹੁਣ how can ਦੇ, ਉਹ ਕਹਿਣ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ।
ਕੋਈ HIV positive ਵੀ ਹੈਗਾ ਸੀ, ਇਹ ਵੀ ਪਤਾ ਲੱਗਦਾ ਪਿਆ।
ਲਿਖਿਆ ਹੋਇਆ HCV ਤੇ HIV ਦਾ ਵੀ ਟੈਸਟ ਹੋਇਆ ਜੀ, ਰਿਪੋਰਟ ਦੇ ਵਿੱਚ ਆਇਆ that suggest ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ, ਜੋ ਕਿ ਅਸੀਂ ਜਿਸ ਕੇਸ 'ਚ ਫੜਿਆ ਹੈਗਾ।
ਹੁਣ ਪਰਿਵਾਰ ਨੇ ਥਾਣੇ ਦੇ ਬਾਹਰ ਧਰਨਾ ਲਗਾਇਆ, ਹੁਣ ਉਹ ਕਿਸ ਤਰੀਕੇ ਨਾਲ ਆਪਾਂ ਹੈਂਡਲ ਕਰਦੇ ਪਏ ਹਾਂ, ਉਹਨਾਂ ਨੂੰ ਕਿਸ ਤਰ੍ਹਾਂ ਹਟਾਇਆ ਜਾਵੇ, ਕਿਉਂਕਿ ਲੋਕ ਪਰੇਸ਼ਾਨ ਹੋਣਗੇ।
ਇਹੀ ਹੈ ਕਿ ਜੀ ਆਸ਼ਵਾਸਨ ਉਹਨਾਂ ਨੂੰ ਇਹੀ ਦਿੱਤਾ ਜਾਂਦਾ ਕਿ ਸਭ ਕੁਝ ਫੇਅਰ ਐਂਡ ਸਕੁਅਰ ਜਾਂਚ ਹੋਏਗੀ, ਇਹਦੇ ਵਿੱਚ ਕਿਸੇ ਦਾ ਵੀ ਅਨਡਿਊ ਪ੍ਰੈਸ਼ਰ ਐਂਡ ਐਨੀਥਿੰਗ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਬਕਾਇਦਾ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਵੀ ਹੁੰਦੀ ਹੈ ਉਹ ਹੋਏਗੀ, ਵਿਚ is very independent. ਅਸੀਂ ਆਪ ਹੀ ਲਿਖ ਕੇ ਭੇਜਣਾ ਤੇ I think they'll cooperate with us as well ਜੀ।